ਜੇ ਤੁਹਾਡੀ ਰੋਟੀ ਧੱਕਾ ਲੱਗਦਾ, ਸਾਨੂੰ ਲੈ
ਸਾਨੂੰ
ਸੱਚ ਤੁਸੀਂ ਵੀ ਨਹੀਂ ਬੋਲ ਸਕਦੇ, ਤੁਸੀਂ ਸੱਚ ਤਾਂ ਬੋਲ ਪਓ ਵੀ ਹਾਂ ਭਾਈ ਵਾਕਈ ਤੁਹਾਡੇ ਨਾਲ ਧੱਕਾ ਹੁੰਦਾ ਹੈ, ਐਂ ਤਾਂ ਕਹਿ ਸਕਦੇ ਹੋ ਨਾ, ਉਹਨੂੰ ਵੀ ਕਹਿ ਸਕਦੇ ਹੋ।
ਉਹਨੂੰ ਕਿਉਂ ਕਹਿਣਾ? ਜੇ ਤੁਹਾਨੂੰ ਇੰਨਾ ਡਰ ਬੈਠਾ ਵੀ ਸਾਡੀ ਰੋਟੀ ਨੂੰ ਧੱਕਾ ਲੱਗਦਾ, ਸਾਨੂੰ ਲੈ ਜਾਓ ਭਾਈ, ਹੋਰ ਕੀ ਹੈ? ਤੁਹਾਡੀ ਰੋਟੀ ਨੂੰ ਅਸੀਂ ਧੱਕਾ ਲਾਉਂਦੇ, ਹੋਰ ਦੱਸੋ।
ਇਹੀ ਹੈ ਨਾ, ਸੱਚ ਦਾ ਤੁਸੀਂ ਵੀ ਕਹਿ ਸਕਦੇ ਹੋ, ਸੱਚ ਦਾ ਡਰਦਾ ਹੀ ਵੀ ਹਾਂ ਭਾਈ ਤੁਹਾਡੇ ਨਾਲ ਧੱਕਾ ਹੁੰਦਾ ਹੈ।
ਰੱਬ ਦੇ ਸਹਾਰੇ ਤੇ ਖੜੋ ਕਿਸੇ
ਸਰ, ਪ੍ਰੈਸ਼ਰ ਆ ਉਹਦੇ ਵੀ ਹੋ ਸਕਦਾ ਵੀ ਕਿਉਂ ਮਾਹੌਲ ਕਰਨਾ ਯਾਰ। ਅਸੀਂ ਉਹ ਚੀਜ਼ ਨਹੀਂ ਨਾ ਕਹਿ ਸਕਦੇ। ਆਖਰ ਨੂੰ ਪ੍ਰਸ਼ਾਸਨ ਤੁਸੀਂ ਇਹ ਪਿੰਡ ਚੋਂ ਧੱਕੇ ਨਾਲ ਕਹਾ ਦੇਗਾ ਅੱਗੇ ਨੂੰ।
ਪਹਿਲਾਂ ਤਾਂ ਮੈਂ ਤੇਰਾ ਗਵੰਡੀ ਆ।
ਨਹੀਂ, ਮੇਰਾ ਗਵਾਂਢੀ ਰਹੀ ਨਹੀਂ ਤੂੰ।
ਦੂਜਾ ਮੈਂ ਤੇਰੇ ਧਰਨਿਆਂ ਦਾ ਵੀ ਸ਼ਰੀਕੀ ਆ।
ਤੇ ਫਿਰ ਸ਼ਰੀਕੀ ਤਾਂ ਹੀ ਆਇਆ ਇੱਥੇ ਧੱਕੇ ਨਾਲ।
ਕਿੱਥੇ ਆ, ਕਿੱਥੇ ਆ ਸ਼ਰੀਕ?
ਗੱਲ ਤਾਂ ਸੁਣੋ।
ਜੇ ਸ਼ਰੀਕੀ ਸੀਗਾ।
ਧੱਕੇ ਨਾਲ ਨਹੀਂ, ਪਤਾ ਕੀ ਆ?
ਜਮਾ ਧੱਕੇ ਨਾਲ ਯਾਰ ਤੈਨੂੰ ਮੈਂ ਇੱਕ ਮਿੰਟ, ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਫੇਰ ਜਮਾ ਰਹੂੰਗਾ।
ਥੋੜੀ ਇੱਕ ਮਿੰਟ। ਉਹ ਮੇਰੀ ਗੱਲ ਤਾਂ ਸੁਣ।
ਤੈਨੂੰ ਮੈਂ ਬੇਨਤੀ ਕਰੀ, ਮੈਂ ਕਿਹਾ ਸੁਖਵੀਰ ਸਿੰਘ ਪੱਲਾ ਨਾ ਚੱਕੀ, ਤੂੰ ਬਣਾ ਕੇ ਨਹੀਂ ਗਿਆ। ਤੁਸੀਂ ਬਣਾ ਕੇ ਗਏ ਹੋ ਕਮਰੇ?
ਬਣਾ ਕੇ ਕਾਂਗਰਸ ਦੇ ਬਣਾਏ ਆ।
ਇਹ ਬਣਾ ਕੇ ਗਏ ਕਮਰੇ?
ਉਹ ਜਿਹੜਾ ਸਟੇਡੀਅਮ ਜਿਹੜਾ ਸਟੇਡੀਅਮ ਹੈ ਉਹ ਦੱਸ, ਉਹ ਕਾਂਗਰਸ ਦਾ ਬਣਾਇਆ।
ਇਹਦੇ ਪਰਦਾ ਪਾਉਣਾ ਤੁਸੀਂ। ਸਟੇਡੀਅਮ ਦੇ ਪਤਾ ਕਿ ਪਰਦਾ ਤੁਹਾਡੇ ਨੇ ਯਾਰ ਇਹ।
ਉਹ ਤਾਂ ਤੂੰ ਨਹੀਂ ਪੱਥਰ ਰੱਖਿਆ। ਦੱਸ ਉਹ।
ਦੂਜਾ ਛੱਡ ਦੇ ਤੇ ਨਹੀਂ ਮੈਂ ਜਾਣਾ ਚਾਹੁੰਦਾ।
ਗੱਲ ਸੁਣੋ ਇੱਕ ਮਿੰਟ।
ਜਦੋਂ ਤੈਨੂੰ ਪਤਾ ਸੁਖਵੀਰ ਉਹ ਕੀ ਅੱਗ ਮੱਚੀ ਪਈ ਆ,
ਬਣਾਇਆ, ਇੱਕ ਮਿੰਟ,
ਬਣਾਇਆ ਦੱਸ?
ਤੂੰ ਇਹ ਤਾਂ ਯਾਰ ਸਾਡੀ ਹਿੱਕ ਥਾਪਣਾ ਹੈ।
ਜੇ ਬਣਾਇਆ ਤੇ
ਇਹ ਸਾਡੇ ਜ਼ਖਮਾਂ ਤੇ ਖੂਨ ਚੱਕਣਾ ਹੈ।
ਜੇ ਬਣਾਇਆ।
ਇੰਨੀ ਔਕਾਤ ਹੈ ਹੀ ਨਹੀਂ ਸੁਖਬੀਰ ਸਿੰਘ ਤੇਰੀ, ਜਿੰਨੀ ਤੂੰ ਲੋਕਾਂ ਦੇ ਪਾਵਰ ਪ੍ਰੈਸ਼ਰ ਪਾਉਣ ਲੱਗ ਗਿਆ ਯਾਰ। ਤੂੰ ਗੁਆਂਢੀ ਆ ਸਾਡਾ, ਜਿਹੜੀਆਂ ਝੋਲੀਆਂ ਅੜਦਾ ਸੀਗਾ ਇੱਥੇ, ਝੋਲੀਆਂ ਅੜਦਾ ਸੀਗਾ ਇੱਥੇ। ਅੱਜ ਆਹ ਤੂੰ ਚੋਰੋਂ ਆਇਆ, ਜੇ ਸੈਂਦ ਕੋਲ ਸਵਾਦ ਫੇਰ ਸੀਗਾ ਯਾਰ, ਸਵਾਦ ਸੀ।
ਚੋਰੀਆਂ, ਚੋਰੀਆਂ।
ਤੂੰ ਕਹਿ ਕੇ ਆਉਂਦਾ ਵੀ ਮੈਂ ਤੇਰੇ ਪਿੰਡ ਆਉਣਾ, ਫੇਰ ਸਵਾਦ ਸੀਗਾ। ਚੋਰੋਂ ਬਣਨ ਦਾ ਸਵਾਦ ਨਹੀਂ ਯਾਰ।
ਦੇਖੋ ਮੈਂ ਕਿਹੜਾ
ਇਹ ਟਰਾਲੀ ਚੋਰਾਂ ਵਾਲੀ ਗੱਲ ਕਰੇ ਤੂੰ ਵੀ, ਜਿਹੜੇ ਲੋਕ ਕਹਿੰਦੇ ਸੀ ਨਾ ਟਰਾਲੀ ਚੋਰ,
ਵੋਟਾਂ ਥੋੜ੍ਹੀ ਲੈਣ
ਵੀ ਨਹੀਂ।
ਤੂੰ ਟਰਾਲੀ ਚੋਰ ਉਹ ਤੂੰ ਕੀ ਦਿੱਤਾ?
ਪੈਂਦੀ ਵੀ ਨਹੀਂ।
ਬਿਲਕੁਲ ਗੱਲ ਇਹ ਗੱਲ ਨਾ ਕਰੀ, ਇਹ ਗੱਲ ਨਾ ਕਰੀ। ਨਹੀਂ ਦਿੱਤਾ ਤੂੰ, ਬਿਲਕੁਲ ਨਹੀਂ ਕੁਛ ਦਿੱਤਾ। ਤੂੰ ਪੋਚਾ ਮੋੜਨਾ ਯਾਰ।
ਯਾਰ ਕਮਾਲ ਹੋ ਗਈ ਤੁਹਾਡੀ।
ਨਹੀਂ ਦਿੱਤਾ ਯਾਰ।
ਜੇ ਸਰਕਾਰ ਨੇ ਪਹਿਲਾਂ ਕੰਮ ਕਰਕੇ ਬਾਅਦ ਚ ਦੱਸਣਾ।
ਇਹਦਾ ਸਾਡਾ ਜਮੀ ਨਹੀਂ ਕਰਾ ਸਰਕਾਰ ਨੇ ਯਾਰ, ਕੀ ਕਰ ਸਰਕਾਰ?
ਕਿਉਂ ਨਹੀਂ ਕਰਿਆ?
ਇੱਕ ਮਿੰਟ, ਸਰਕਾਰ ਤੇਰੀ ਵਾਅਦੇ ਕਰਦੀ ਸੀ, ਤੇਰੀ ਵਾਅਦੇ ਸਰਕਾਰ ਕਹਿੰਦੀ ਸੀ ਆਉਣ ਸਾਰ ਮੈਂ ਮੇਰੀ ਤਾਂ ਗੱਲ ਸੁਣ ਲਾ।
ਸਾਰੇ ਕਹੀ ਜਾਂਦੇ ਆ ਤੁਹਾਡੀ ਸਰਕਾਰ ਦੇ ਵਿੱਚ ਸਕੂਲਾਂ 'ਚ ਸਭ ਤੋਂ ਵਧੀਆ ਕੰਮ ਹੋ ਰਿਹਾ।
ਨਹੀਂ ਹੋ ਰਿਹਾ। ਨਹੀਂ ਯਾਰ, ਕਿਵੇਂ ਹੋ ਰਿਹਾ ਕੰਮ? ਤੇਰੀ ਸਰਕਾਰ ਨੇ ਬਹੁਤ ਵੱਡਾ ਮੁੱਦਾ ਸੀ, ਮੈਂ ਆਉਣ ਸਾਰ ਨਸ਼ੇ ਬੰਦ ਕਰ ਦੂੰ, ਕਰਤਾ।
ਕਿਸਾਨੀ ਮੁੱਦੇ ਨੂੰ ਲੈ ਕੇ ਜਿਹੜਾ ਸਵਾਲ ਪੁੱਛਣਾ, ਉਹ ਪੁੱਛ।
ਆਉਣ ਸਾਰ ਮੈਂ ਐਮਐਸਪੀ ਦੇ ਦੂੰਗਾ। ਮੈਂ ਤੁਥੇ ਹੀ ਪੁੱਛਦਾ, ਤੇਰੀ ਸਰਕਾਰ ਨੇ ਕਿਹਾ ਸੀ ਕਿ ਆਉਣ ਸਾਰ ਐਮਐਸਪੀ 5 ਮਿੰਟਾਂ 'ਚ, ਆਉਣ ਸਾਰ ਨਸ਼ਾ ਬੰਦ।
ਉਹ ਤਾਂ ਐਂ ਕਰੀ ਪੰਜ ਮਿੰਟਾਂ
ਅੱਜ ਕਿਉਂ ਤੁਸੀਂ ਬੱਚੇ ਜਾ ਨਿੱਕੇ ਨਿੱਕੇ ਜਵਾਕਾਂ ਦੇ ਯਾਰ ਤੁਸੀਂ ਨਸ਼ਾ ਬੰਦ ਕਰਾਉਣੇ ਹੋਏ? ਕਰਤਾ ਇਹ, ਕਰਤਾ ਇਹ।
ਮੈਨੂੰ ਨਹੀਂ ਪਤਾ ਸੀ, ਮੈਂ ਪਤਾ ਲੱਗਿਆ ਮੈਂ ਤਾਂ ਆ ਕੇ ਪਤਾ ਲੈ
ਨਹੀਂ ਸਰ, ਨਹੀਂ, ਵੋਟਰਾਂ ਨੂੰ ਪਤਾ ਨਹੀਂ। ਤੁਸੀਂ ਸਰਕਾਰ ਦੇ ਬੰਦੇ ਹੋ, ਤੁਹਾਨੂੰ ਦੀਂਹਦੇ ਨਹੀਂ ਤੁਹਾਨੂੰ ਸੁਖਵੀਰ ਸੁਖਵੀਰ ਸੁਖਵੀਰ, ਤੁਹਾਨੂੰ ਦੀਂਹਦੇ ਨਹੀਂ ਅਸੀਂ, ਕੀੜੇ ਮਕੌੜੇ ਦੀਂਹਦੇ ਛੋਟੇ, ਤੁਹਾਨੂੰ ਦੀਂਹਦੇ ਨਹੀਂ ਅਸੀਂ।
ਜਥੇਬੰਦੀ ਦਾ ਮੇਨ ਆਗੂ ਆ, ਮੈਨੂੰ ਤਾਂ ਪਤਾ ਨਹੀਂ ਲੱਗਿਆ।
ਨਹੀਂ, ਚਲ ਇਹਦਾ ਹੋਊਗਾ। ਉਹ ਜਿਹੜਾ ਸਾਡੇ ਸਟੇਡੀਅਮ ਦਾ ਉਦਘਾਟਨ ਕਰਕੇ ਗਿਆ, ਉਹ ਮੈਨੂੰ ਆ ਦੱਸ, ਉਹ ਕਿਹਨੇ ਬਣਵਾਇਆ? ਉਹ ਕਿਹਨੇ ਬਣਾਇਆ? ਉਹ ਕਿਹਨੇ ਬਣਾਇਆ? ਉਹ ਦੱਸ।
ਮਨਪ੍ਰੀਤ, ਲਿਆਈ ਰਿਕਾਰਡ ਉਰੇ।
ਉਹ ਰਿਕਾਰਡ ਕੀ ਕਰਾਂਗੇ?
ਰਿਕਾਰਡ ਕੀ ਕਰਨੇ ਆ ਅਸੀਂ?
ਮੇਰੀ ਗੱਲ ਸੁਖਵੀਰ ਸਿੰਘ, ਮੇਰੀ ਬੇਨਤੀ ਇੱਕ ਆ ਤੈਨੂੰ।
ਰਿਕਾਰਡ ਕੀ ਕਰਨੇ ਆ? ਰਿਕਾਰਡ ਬੋਲ ਸੁਖਬੀਰ, ਤੇਰਾ ਕੱਖ ਵੀ ਨਹੀਂਗਾ।
ਦੇਖ ਦੇਖ, ਸੁਖਵੀਰ, ਸੁਖਵੀਰ ਵੀਰ ਮੇਰਾ, ਮੈਂ ਤੂੰ ਆ ਸਾਡੇ ਐਮਐਲਏ ਦਾ, ਸਤਿਕਾਰਯੋਗ ਐਮਐਲਏ ਹਲਕੇ ਦਾ, ਮੈਂ ਇੱਕ ਆਮ ਨੇਤਾ ਕਿਸਾਨ ਦਾ।
ਤੇਰਾ ਅੱਜ ਕੱਖ ਨਹੀਂ। ਅੱਜ ਤੋਂ ਬਾਅਦ ਤੈਨੂੰ ਇੱਕ ਵੀ ਵੋਟ ਨਹੀਂ ਪੈਂਦੀ।
ਲੜ ਕਰਕੇ ਪਿੰਡ ਦੇ ਵਿੱਚ ਬੜੀ ਗੀਜ ਬਣਦਾ ਫੜ ਦੇ ਯਾਰ, ਸਵਾਦ ਤਾਂ ਫੇਰ ਆ। ਚੋਰੀਆਂ ਨਾ ਬੜੀ, ਚੋਰੀਆਂ ਨਾ ਬੜਿਓ। ਸਾਡੇ ਯਾਰ ਬੱਚਿਆਂ ਦੇ ਕਾਲਜ ਤੁਸੀਂ ਚੋਰ, ਮੈਂ ਆਗੂ ਆ ਯਾਰ। ਓਏ ਮੈਂ ਯਾਰ ਮੈਂ ਮਾਮਾ ਭੈਣਾ
ਖੜੀਆਂ ਯਾਰ।
ਕੋਈ ਗੱਲ ਨਹੀਂ।
ਇੱਕ ਆਹ ਖਵਾਉਣੇ ਹੋ ਤੁਸੀਂ ਯਾਰ, ਤੁਸੀਂ ਇਹ ਖਵਾਉਣੇ ਹੋ।
ਕਮਾਲ ਦਾ ਜਥੇਬੰਦੀ ਦਾ ਆਗੂ।
ਆ ਖਵਾਉਣੇ ਹੋ ਤੁਸੀਂ ਯਾਰ। ਮੈਂ ਕਮਾਲ ਦਾ ਬੰਦਾ ਆਪੇ ਆ, ਮੈਂ ਕਮਾਲ ਦਾ ਬੰਦਾ, ਮੈਂ ਆਗੂ ਭਾ ਸਮਝਦਾ।
ਖੜੀ ਆ ਨਾਲ।
ਮੇਰੀ ਆ ਭੈਣ, ਇਹ ਮੇਰੀ ਆ।
ਨਾ ਨਾ, ਫਿਰ ਗਾਲਾਂ ਇਹਨਾਂ ਦੇ ਮੂੰਹ ਤੇ ਕੱਢ।
ਇਹਨਾਂ ਦਾ ਵੀ ਯਾਰ ਇਹ ਕਾਹਦੀ ਗਾਲ ਆ?